ਜਿਹੜੀਆਂ ਲੜਕੀਆਂ ਜਾਂਦੀਆਂ ਨੇ ਉਹਨਾਂ ਦੇਸ਼ਾਂ ਦੇ ਵਿੱਚ ਜਿੱਥੇ ਉਹਨਾਂ ਦੀ ਸੁਰੱਖਿਆ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦੀ ਹੈ, ਖਾਸ ਕਰ ਕਹਿੰਦੀ ਉੱਥੇ ਜੋ ਕੰਮ ਲਈ ਉਹਨੂੰ ਲਿਜਾਇਆ ਗਿਆ ਸੀਗਾ ਉਹ ਕੰਮ ਉਹ ਤੋਂ ਨਹੀਂ ਕਰਵਾਇਆ ਗਿਆ, ਉਹਨੂੰ ਦਬਾ ਕੇ ਰੱਖਿਆ ਗਿਆ, ਹੋਰ ਕੰਮਾਂ ਲਈ ਮਜਬੂਰ ਕੀਤਾ ਗਿਆ, ਜਿਹੜੇ ਪੈਸੇ ਉਹਦੇ ਕੋਲੇ ਸੀ ਉਹ ਵੀ ਖੋਹ ਲਏ ਗਏ।
ਵਾਰ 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 ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਪਰ ਲੋਕਾਂ ਦੇ ਮਨਾਂ ਦੇ ਵਿੱਚ ਵਿਦੇਸ਼ ਜਾਣ ਦਾ ਜਿਹੜਾ ਸਿਸਟਮ ਹੈ, ਅਰਮਾਨ ਨੇ, ਉਹ ਬੁਝਦੇ ਨਹੀਂ। ਇਸ ਤਰ੍ਹਾਂ ਦੇ ਏਜੰਟ ਪਹਿਲਾਂ ਵੀ ਆਪਣੀਆਂ ਕਰਤੂਤਾਂ ਨਾਲ ਸਾਡੀਆਂ ਬੱਚੀਆਂ ਦੇ ਅਰਮਾਨਾਂ ਨਾਲ ਖੇਡ ਚੁੱਕੇ ਨੇ। ਜਦੋਂ ਇਹ ਘਟਨਾ ਵਾਰ-ਵਾਰ ਵਾਪਰਦੀ ਹੈ, ਐਸਪੀ ਸਿੰਘ ਓਬਰਾਏ ਕਿੰਨੇ ਬੰਦਿਆਂ ਨੂੰ ਲੈ ਕੇ ਆਏ, ਬਲਵੰਤ ਸਿੰਘ ਰਾਮੂਵਾਲੀਆ ਸਾਬਕਾ ਵਜ਼ੀਰ ਉਹ ਕਿੰਨੇ ਬੰਦਿਆਂ ਨੂੰ ਲੈ ਕੇ ਆਏ, ਤੇ ਫੇਰ ਸਾਡੇ ਕਿਤੇ ਠੱਲ ਪਈ ਹੈ? ਸਾਨੂੰ ਤਾਂ ਐਉਂ ਲੱਗਦਾ ਕਿ ਉੱਥੇ ਦਰਖਤ ਨੇ ਡਾਲਰਾਂ ਦੇ।
ਨੌਜਵਾਨ ਵਿਦੇਸ਼ ਦਾ ਰੁਖ ਕਰਦੇ ਨੇ, ਰੋਜ਼ੀ ਰੋਟੀ ਦਾ ਸੁਪਨਾ ਹੁੰਦਾ ਹੈ, ਕਈਆਂ ਨੂੰ ਇੱਥੇ ਕੰਮਕਾਜ ਦੇ ਵਿੱਚ ਮੁਸ਼ਕਲ ਆਉਂਦੀ ਹੈ ਤਾਂ ਹੁੰਦਾ ਹੈ ਕਿ ਚਲੋ ਵਿਦੇਸ਼ ਦੇ ਵਿੱਚ ਜਾ ਕੇ ਸੈਟਲ ਹੋ ਜਾਂਗੇ ਤੇ ਉੱਥੇ ਕੰਮਕਾਜ ਵਧੀਆ ਤੁਰ ਪਏਗਾ, ਪਰਿਵਾਰ ਦਾ ਵੀ ਕੋਈ ਨਾ ਕੋਈ ਬੰਦੋਬਸਤ ਹੋ ਜਾਏਗਾ। ਪਰ ਕਈ ਜਿਹੜੀਆਂ ਲੜਕੀਆਂ ਜਾਂਦੀਆਂ ਨੇ ਉਹਨਾਂ ਦੇਸ਼ਾਂ ਦੇ ਵਿੱਚ ਜਿੱਥੇ ਉਹਨਾਂ ਦੀ ਸੁਰੱਖਿਆ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦੀ ਹੈ, ਖਾਸ ਕਰ ਯੂ ਏ ਈ ਵਗੈਰਾ ਹੋ ਗਿਆ। ਸਾਰੇ ਦੇਸ਼ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਦੇਸ਼ ਮਾੜੇ ਵੀ ਨਹੀਂ ਹੁੰਦੇ, ਉਹਨਾਂ ਦੇ ਵਿੱਚ ਚੰਗੇ ਲੋਕ ਵੀ ਹੁੰਦੇ ਨੇ। ਸੋ ਬੰਦੇ ਦੇ ਉੱਤੇ ਡਿਪੈਂਡ ਕਰਦਾ ਹੈ। ਪਰ ਕਈ ਵਾਰ ਕੀ ਹੁੰਦਾ ਹੈ ਕਿ ਜਿਹੜੇ ਏਜੰਟ ਹੁੰਦੇ ਨੇ ਫਰਜ਼ੀ ਜਾਂ ਫਿਰ ਜਿਹੜੇ ਗਲਤ ਤਰੀਕੇ ਦੇ ਨਾਲ ਮਾਨਵ ਤਸਕਰੀ ਕਰਦੇ ਨੇ, ਲੋਕਾਂ ਨੂੰ ਵਿਦੇਸ਼ ਭੇਜ ਕੇ ਫਸਾ ਦਿੰਦੇ ਨੇ, ਉਹ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦੇ ਨੇ। ਤੇ ਹੁਣ ਇੱਕ ਲੜਕੀ ਲੁਧਿਆਣਾ ਦੇ ਨਾਲ ਸੰਬੰਧਿਤ ਹੈ, ਉਹ ਵਾਪਸ ਪਰਤੀ ਹੈ ਵਾਪਸ ਪਰਤੀ ਹੈ ਸੰਤ ਬਲਬੀਰ ਸਿੰਘ ਸੀਚੇਵਾਲ ਹੋਰਾਂ ਦੇ ਯਤਨਾਂ ਦੇ ਸਦਕਾ, ਕਿਉਂਕਿ ਉਹਨਾਂ ਦੇ ਤੱਕ ਜਦੋਂ ਮਾਮਲਾ ਪਹੁੰਚਦਾ ਹੈ ਤਾਂ ਉਹ ਵਿਦੇਸ਼ ਮੰਤਰਾਲੇ ਦੇ ਨਾਲ ਗੱਲਬਾਤ ਕਰਦੇ ਨੇ ਤੇ ਉਸ ਲੜਕੀ ਨੂੰ ਹੁਣ ਵਾਪਸ ਲਿਆਂਦਾ ਗਿਆ। ਕੱਲ੍ਹ ਲੜਕੀ ਨੇ ਆਪਣੀ ਵਿਅਥਾ ਬਿਆਨ ਕੀਤੀ ਹੈ ਕਿ ਉਹਦੇ ਨਾਲ ਕੀ ਕੁਝ ਵਾਪਰਿਆ। ਸੀਚੇਵਾਲ ਸਾਹਿਬ ਨੂੰ ਮਿਲਣ ਵਾਸਤੇ ਪਹੁੰਚੀ ਆ ਉਹ ਤੇ ਕਹਿੰਦੀ ਉੱਥੇ ਜੋ ਕੰਮ ਲਈ ਉਹਨੂੰ ਲਿਜਾਇਆ ਗਿਆ ਸੀਗਾ ਉਹ ਕੰਮ ਉਹ ਤੋਂ ਨਹੀਂ ਕਰਵਾਇਆ ਗਿਆ, ਉਹਨੂੰ ਦਬਾ ਕੇ ਰੱਖਿਆ ਗਿਆ, ਹੋਰ ਕੰਮਾਂ ਲਈ ਮਜਬੂਰ ਕੀਤਾ ਗਿਆ, ਜਿਹੜੇ ਪੈਸੇ ਉਹਦੇ ਕੋਲੇ ਸੀ ਉਹ ਵੀ ਖੋਹ ਲਏ ਗਏ, ਤਨਖਾਹ ਤਾਂ ਬੜੀ ਦੂਰ ਦੀ ਗੱਲ ਸੀ, ਪਾਸਪੋਰਟ ਖੋਹ ਲਿਆ ਗਿਆ। ਇਹ ਕੁੜੀ ਓਮਾਨ ਦੇ ਮਸਕਟ ਗਈ ਸੀਗੀ ਜੀ।
ਦੇਖੋ, ਇਹ ਘਟਨਾ ਕੋਈ ਪਹਿਲੀ ਨਹੀਂ ਹੈ।
ਹੂੰ
ਜਦੋਂ ਵੀ ਤੁਸੀਂ ਦੇਖੋ, ਵਾਰ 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 ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਪਰ ਲੋਕਾਂ ਦੇ ਮਨਾਂ ਦੇ ਵਿੱਚ ਵਿਦੇਸ਼ ਜਾਣ ਦਾ ਜਿਹੜਾ ਸਿਸਟਮ ਹੈ, ਅਰਮਾਨ ਨੇ, ਉਹ ਬੁਝਦੇ ਨਹੀਂ। ਪਤਾ ਹੈ ਆਹ ਇਹ ਘਟਨਾ ਜੋ ਇਹਦੇ ਨਾਲ ਵਾਪਰੀ ਹੈ, ਇਹ ਘਟਨਾ ਕੋਈ ਪਹਿਲੀ ਨਹੀਂ, ਇਹ ਪੈਰ ਪੈਰ ਦੇ ਉੱਤੇ ਇਹੋ ਜਿਹੀ ਘਟਨਾ ਵਾਪਰਦੀ ਹੈ।
ਆਪਾਂ ਇੱਕ ਵਾਰ ਨਹੀਂ ਅਨੇਕ ਵਾਰ ਗੱਲ ਕਰ ਚੁੱਕੇ ਹਾਂ ਕਿ ਜੇ ਜਾਣਾ ਜੀ ਸਦਕੇ ਜਾਓ, ਪਰ ਤੌਰ ਤਰੀਕਾ ਸਹੀ ਅਪਣਾਓ, ਸਹੀ ਏਜੰਟਾਂ ਦੇ ਰਾਹੀਂ ਜਾਓ। ਇਹ ਇੰਨਾ ਕੁਝ ਵਾਪਰਦਾ ਤੇ ਸਰਕਾਰਾਂ ਅਥੋਰਾਈਜ਼ਡ ਏਜੰਟ ਕਿਉਂ ਨਹੀਂ ਬਣਾ ਦਿੰਦੀਆਂ? ਆਪਾਂ ਅਕਸਰ ਗੱਲ ਕਰਦੇ, ਅੱਜ ਵੀ ਕੀਤੀ ਹੈ ਕਿ ਸੱਪ ਨਿਕਲ ਗਿਆ ਸੋਟਾ ਲਕੀਰਾਂ ਤੇ ਮਾਰੀ ਜਾਓ। ਇਹ ਪਹਿਲੀ ਵਾਰ ਹੋਇਆ? ਇਸ ਤਰ੍ਹਾਂ ਦੇ ਏਜੰਟ ਪਹਿਲਾਂ ਵੀ ਆਪਣੀਆਂ ਕਰਤੂਤਾਂ ਨਾਲ ਸਾਡੀਆਂ ਬੱਚੀਆਂ ਦੇ ਅਰਮਾਨਾਂ ਨਾਲ ਖੇਡ ਚੁੱਕੇ ਨੇ, ਉਦੋਂ ਕੋਈ ਨਹੀਂ ਦੱਸਦਾ। ਇਹ ਜਦੋਂ ਲਿਜਾਈ ਗਈ, ਇਹਨੂੰ ਕਹਿੰਦੇ ਜਿਹੜਾ ਨਰਸਿੰਗ ਦਾ ਸਿਸਟਮ ਹੈ ਨਾ, ਉਹਦੇ ਵਾਸਤੇ ਲੈ ਕੇ ਗਏ ਕਲੀਨਿਕਲ ਕੰਮ ਦੇ ਲਈ। ਅਕਸਰ ਕਿਹਾ ਜਾਂਦਾ ਹੈ ਉੱਥੇ ਜੀ ਬਜ਼ੁਰਗ ਨੇ, ਉਹਨਾਂ ਦੀ ਦੇਖਭਾਲ ਕਰਨੀ ਹੈ, ਤੁਹਾਨੂੰ ਉਹਦੇ ਵਾਸਤੇ ਲਿਜਾਇਆ ਜਾ ਰਿਹਾ ਹੈ।
ਹੂੰ
ਪਰ ਤੂੰ ਕੌਣ ਤੇ ਮੈਂ ਕੌਣ?
ਹੂੰ
ਉੱਥੇ ਜਾ ਕੇ ਸਾਰਾ ਕੁਝ ਬਦਲ ਜਾਂਦਾ ਹੈ। ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਰਾਜ ਸਭਾ ਦੇ ਮੈਂਬਰ ਨੇ, ਮੇਰਾ ਖਿਆਲ ਉਹਨਾਂ ਨੇ ਇਹ ਕਈ ਘਰਾਂ ਦੀਆਂ ਲੜਕੀਆਂ ਨੂੰ ਲਿਆਂਦਾ, ਮੁੰਡਿਆਂ ਨੂੰ ਵੀ ਲਿਆਂਦਾ, ਵਸਾਇਆ ਹੈ। ਪਰ ਇਹ ਸਾਰੇ ਦੇ ਨਾਲ ਨਾਲ ਜਦੋਂ ਇਹ ਘਟਨਾ ਬਾਰ-ਬਾਰ ਵਾਪਰਦੀ ਹੈ, ਐਸਪੀ ਸਿੰਘ ਓਬਰਾਏ ਕਿੰਨੇ ਬੰਦਿਆਂ ਨੂੰ ਲੈ ਕੇ ਆਏ, ਬਲਵੰਤ ਸਿੰਘ ਰਾਮੂਵਾਲੀਆ ਸਾਬਕਾ ਵਜ਼ੀਰ, ਉਹ ਕਿੰਨੇ ਬੰਦਿਆਂ ਨੂੰ ਲੈ ਕੇ ਆਏ,
ਹੂੰ
ਤੇ ਫੇਰ ਸਾਡੇ ਕਿਤੇ ਠੱਲ ਪਈ ਹੈ।
ਹੂੰ
ਸਾਨੂੰ ਤਾਂ ਐਉਂ ਲੱਗਦਾ ਕਿ ਉੱਥੇ ਦਰਖਤ ਨੇ ਡਾਲਰਾਂ ਦੇ, ਬਾ ਪੰਜ ਚਾਰ ਦਿਨਾਂ 'ਚ ਜਾਣਾ, ਤੋੜਨੇ ਹੈ, ਪੰਦਰਾਂ ਸੋਲਾਂ ਮੁੰਦਰੀਆਂ ਪਾ ਲੈਣੀਆਂ ਨੇ, ਵੱਡੀ ਮੋਟੀ ਜਿਹੀ ਇੱਕ ਗਲ 'ਚ ਚੇਨ, ਤੇ ਦੂਜਿਆਂ ਨੂੰ ਉਹੀ ਚੰਧਿਆ ਦਿੰਦੇ ਆ। ਕਿਉਂ ਅਸੀਂ ਉਸ ਵੇਲੇ ਇਹਨੂੰ ਸੋਚਦੇ ਨਹੀਂ? ਜੋ ਕੁਝ ਇਸ ਕੁੜੀ ਨਾਲ ਵਾਪਰਿਆ ਇਹ ਪਹਿਲਾਂ ਵੀ ਵਾਪਰ ਚੁੱਕਿਆ, ਤੇ ਜੇ ਇੰਨੇ ਕਾਸੇ ਦੇ ਬਾਵਜੂਦ ਫੇਰ ਨਹੀਂ ਸਾਡੇ ਸਿਹਤ ਤੇ ਕੋਈ ਅਸਰ ਹੁੰਦਾ, ਨਾ ਮਾਪਿਆਂ ਤੇ ਹੁੰਦਾ, ਅਸੀਂ ਕਿਉਂ ਆਪਣੀਆਂ ਧੀਆਂ ਨੂੰ ਉੱਥੇ ਭੇਜ ਭੇਜ ਕੇ ਉਹ ਜਿਹੜੇ ਵਿਦੇਸ਼ਾਂ ਦੇ ਵਿੱਚ ਬਘਿਆੜ ਬੈਠੇ ਐ ਉਹਨਾਂ ਦੇ ਦਾ ਸ਼ਿਕਾਰ ਕਿਉਂ ਬਣਵਾਉਂਦੇ ਹਾਂ ਅਸੀਂ? ਆਪ ਨਹੀਂ ਜ਼ਿੰਮੇਵਾਰ ਇਹਦੇ ਵਾਸਤੇ। ਨਾ ਏਜੰਟ ਲੱਭੇ ਤੁਹਾਨੂੰ ਬਾਅਦ ਦੇ ਵਿੱਚ, ਨਾ ਕੋਈ ਕਾਰਵਾਈਆਂ ਹੋਈ ਜਾਂਦੀਆਂ ਨੇ। ਮੈਨੂੰ ਨਹੀਂ ਪਿਛਲੇ ਤਿੰਨ ਦਹਾਕਿਆਂ ਦੇ ਵਿੱਚ ਕਿਸੇ ਏਜੰਟ ਦੇ ਉੱਤੇ ਕੋਈ ਜੇਲ੍ਹ ਹੋਈ ਹੋਵੇ, ਕੋਈ ਕਾਰਵਾਈ ਹੋਈ ਹੋਵੇ।
ਪਰ ਫਿਰ ਸਾਡੀਆਂ ਦੌੜਾਂ ਲੱਗੀਆਂ ਵੀਆਂ ਨੇ ਵਿਦੇਸ਼ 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 ਵਿਦੇਸ਼। ਇਹਦਾ ਮੁੱਖ ਕਾਰਨ ਭਾਵੇਂ ਸਾਡੀ ਕੇਂਦਰ ਸਰਕਾਰ ਆ ਜਾਂ ਸੂਬਾ ਸਰਕਾਰਾਂ ਨੇ, ਜਿੰਨੀਆਂ ਵੀ ਪਾਰਟੀ ਦੀਆਂ ਸਰਕਾਰਾਂ ਆਈਆਂ ਕੇਂਦਰ ਦੇ ਵਿੱਚ, ਇਹ ਸਾਰੇ ਦੇ ਸਾਰੇ ਜ਼ਿੰਮੇਵਾਰ ਨੇ। ਆਬਾਦੀ ਨਹੀਂ ਰੋਕਣੀ, ਇੱਕ ਅਰਬ ਤੇ ਛਿਆਲੀ ਕਰੋੜ ਤੇ ਪਹੁੰਚ ਗਏ ਹੋ ਤੇ ਰੌਲਾ ਫੇਰ ਪੈ ਗਿਆ। ਕਹਿੰਦੇ ਆਬਾਦੀ ਦੇ ਮੁਤਾਬਕ ਅਸੀਂ ਪਾਰਲੀਮੈਂਟ ਦੀਆਂ ਸੀਟਾਂ ਵਧਾ ਦੇਣੀਆਂ ਨੇ। ਅੱਜ ਪੰਜ ਸੌ ਤਰਤਾਲੀ ਨੇ, ਇਹ ਤਾਂ ਅੱਠ ਸੌ ਤੋਂ ਵਧਾ ਦੇਣੀਆਂ ਨੇ। ਤੇ ਫਾਇਦਾ ਕਿਹਨੂੰ ਹੋਊਗਾ? ਜਿੱਥੇ ਆਬਾਦੀ ਵੱਧ ਹੈ। ਜਿਨ੍ਹਾਂ ਲੋਕਾਂ ਨੇ ਆਪਣੀ ਆਬਾਦੀ ਤੇ ਕੰਟਰੋਲ ਕਰ ਲਿਆ, ਉਹਨਾਂ ਨੂੰ ਫਿਰ ਸਰਾਪ ਹੈ ਇਹ ਗੱਲ ਦਾ। ਸੋ ਅੱਜ ਵੀ ਆਪਾਂ ਫੇਰ ਇੱਕ ਵਾਰੀ ਦੁਹਰਾ ਦਿੰਨੇ ਆ ਕਿ ਭਾਈ ਬਾਹਰ ਜਦੋਂ ਵੀ ਤੁਸੀਂ ਜਾਂਦੇ ਹੋ, ਯੋਗ ਪ੍ਰਣਾਲੀ ਰਾਹੀਂ ਜਾਓ। ਜਿਹੜੇ ਇਸ ਤਰ੍ਹਾਂ ਦੇ ਲੋਕ ਨੇ, ਮੈਨੂੰ ਦੱਸੋ ਕਿੰਨੇ ਲੋਕ ਬਲੈਕ ਲਿਸਟ ਕਰਤੇ ਆ ਜਿਹੜੇ ਪਹਿਲਾਂ ਇਹਨਾਂ ਘਟਨਾਵਾਂ ਵਾਸਤੇ ਵਾਪਰੇ ਆ। ਜਹਾਜ਼ ਸਮੁੰਦਰਾਂ 'ਚ ਡੁਬੋਤੇ, ਇੱਥੋਂ ਲਿਜਾ ਕੇ ਲੋਕਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਜੰਗਲਾਂ 'ਚ ਸੁੱਟਤਾ। ਕਈ ਤਾਂ ਜੰਗਲੀ ਜਾਨਵਰਾਂ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਕਈ ਹੋਰ। ਸੋ ਮੈਂ ਬੇਨਤੀ ਕਰਾਂ ਕਿ ਭਾਈ ਸਾਹਿਬ ਬਹੁਤ ਹੋ ਗਿਆ, ਬਸ ਕਰੋ। ਇੱਥੇ ਘਰ ਦੇ ਵਿੱਚ ਰੁੱਖੀ ਸੁੱਖੀ ਨਾਲ ਕੰਮ ਚਲਾ ਲਓ। ਅਸਲ ਦਾ ਸਾਡਾ ਕਾਰਨ ਜਿਹੜਾ ਹੈਗਾ ਰੁਜ਼ਗਾਰ ਵਾਲਾ, ਭਾਵੇਂ ਸਾਡੀ ਮੌਜੂਦਾ ਸਰਕਾਰ ਆ ਜਿਹੜੀ ਦੋ ਕਰੋੜ ਰੋਜ਼ ਨੌਕਰੀ ਦੇਣੀ ਸੀ ਇਹਨਾਂ ਨੇ ਹਰ ਸਾਲ, ਗਿਆਰਾਂ ਦੂਣੀ ਬਾਈ ਕਰੋੜ ਹੋ ਗਈ ਹੋਣੀ ਹੈ, ਕੋਈ ਸਵਾਲ ਨਹੀਂ।
ਹੂੰ
ਭਾਵੇਂ ਰਾਜ ਦੀਆਂ ਸਰਕਾਰਾਂ ਨੇ ਇੰਨੇ ਸਾਧਨ ਨਹੀਂ ਦੇ ਸਕਦੇ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।